ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਸੀ ਜਿਸ ਦੇ ਵਿੱਚ ਕਿ ਪੰਚਾਇਤੀ ਜਗ੍ਹਾ ਦੇ ਉੱਤੇ ਇਨਕ੍ਰੋਚਮੈਂਟ ਹੋਈ ਸੀ ਜਿਸ ਦੇ ਤਹਿਤ ਚੱਲਦੇ ਆ ਇਹਨਾਂ ਨੇ ਪੰਚਾਇਤ ਨੇ ਮਤਾ ਪਾ ਕੇ ਬਾਣੀ ਉਹ ਬीडीपी ਸਾਹਿਬ ਨੂੰ ਭੇਜਿਆ ਸੀਗਾ ਜਿਸ ਦੇ ਤਹਿਤ ਇਹਨਾਂ ਨੂੰ ਕੁਝ ਨੋਟਿਸ ਜਿਹੜੇ ਸੀਗੇ ਉਹ ਜਾਰੀ ਕੀਤੇ ਗਏ ਸੀ ਨੋਟਿਸ ਜਾਰੀ ਕਰਨ ਤੋਂ ਬਾਅਦ ਇਹਨਾਂ ਨੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਇਹ ਜਿਹੜੀ ਪ੍ਰਾਪਰਟੀ ਬਾਦ ਪੜਤਾਲ ਦੇ ਵਿੱਚ ਪਤਾ ਲੱਗਿਆ ਇਹ ਪ੍ਰਾਪਰਟੀ ਇੱਕ ਹਰਦੀਪ ਸਿੰਘ ਲੈਸ ਦੀਪਾ ਨਾਮ ਦੇ ਲੜਕੇ ਦੀ ਹੈ ਜਿਹੜਾ ਜਿਹਦੇ ਖਿਲਾਫ 9 एनडीपीएस ਦੇ ਅਲੱਗ-ਅਲੱਗ ਮੁਕਦਮੇ ਦਰਜ ਹਨ ਇਸ ਦੇ ਫਾਦਰ ਸਰਬਜੀਤ ਸਿੰਘ ਉਹਨਾਂ ਤੇ ਵੀ ਐਨਡੀपीएस ਦੇ ਮੁਕਦਮੇ ਦਰਜ ਹਨ ਇਸ ਤੋਂ ਇਲਾਵਾ ਇਹਨਾਂ ਦਾ ਬ੍ਰਦਰ ਜਿਹੜਾ ਹੈ ਉਸ ਤੇ ਵੀ ਐਨਡੀपीएस ਦਾ ਮੁਕਦਮਾ ਦਰਜ ਹੈ ਇਹ ਜਿਹੜੇ ਸਾਰੀ ਫੈਮਲੀ ਜਿਹੜੀ ਹੈ ਡਰਗ ਬਿਜ਼ਨਸ ਦੇ ਵਿੱਚ ਇਨਵੋਲਵਡ ਸੀ ਉਸ ਤੋਂ ਬਾਅਦ ਬੀਡੀਪੀਓ ਸਾਹਿਬ ਵੱਲੋਂ ਪੱਤਰ ਨੰਬਰ 99 25425 ਨੂੰ ਸਾਨੂੰ ਪੁਲਿਸ ਨੂੰ ਭੇਜਿਆ ਗਿਆ ਕਿ ਪੁਲਿਸ ਅਸਿਸਟੈਂਸ ਦਿੱਤੀ ਜਾਵੇ ਸਿਕਿਉਰਿਟੀ ਦਿੱਤੀ ਜਾਵੇ ਤਾਂ ਜੋ ਜਿਹੜੀ ਨਜਾਇਜ਼ ਉਸਾਰੀ ਹੈ ਉਹਨੂੰ ਜਿਹੜੀ ਹੈ ਡਿਮੋਲਿਸ਼ ਕੀਤਾ ਜਾ ਸਕੇ ਇਸ ਲਈ ਅੱਜ ਅਸੀਂ ਬੀਡੀਪੀਓ ਸਾਹਿਬ ਦੀ ਟੀਮ ਦੇ ਨਾਲ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਐਸਐਚਓ ਸਦਰ ਦੇ ਨਾਲ ਤੇ ਮੈਂ ਇੱਥੇ ਮੌਜੂਦ ਹਾਂ ਜੀ ਬਹੁਤ ਕਿੰਨੇ ਕੇਸਸ ਆ ਡਰਗਸ ਦੇ ਇਹਨਾਂ ਦੇ ਖਿਲਾਫ ਇਹਨਾਂ ਦੇ ਖਿਲਾਫ ਜੋ ਮੇਨ ਇਹਨਾਂ ਦਾ بڑا ਲੜਕਾ ਹੈ ਹਰਦੀਪ ਸਿੰਘ ਅਲਾਇਸ ਦਾ ਉਦੇ ਖਿਲਾਫ ਜੀ 9 ਪਰਚੇ ਦਰਜ ਹਨ ਇਸਤਲਾਹਾ ਉਸਦੇ ਫਾਦਰ ਦੇ ਉੱਤੇ 2 ਐਨਡੀਪੀਐਸ ਦੇ ਤੇ ਉਹਦੇ ਬ੍ਰਦਰ ਦੇ ਉੱਤੇ ਵੀ 2 ਐਨਡੀਪੀਐਸ ਦੇ ਪਰਚੇ ਦਰਜ ਹਨ ਸਾਰੀ ਫੈਮਿਲੀ ਡਰਗ ਬਿਜ਼ਨਸ ਦੇ ਵਿੱਚ ਇਨਵੋਲਡ ਹੈ ਮੋਰਓਵਰ ਜਿਹੜਾ ਸਾਡੇ ਪਾਸ ਐਕਸਪੀਰੀਐਂਸ ਹੈ ਇਹ ਜਿਹੜੇ ਇਹਨਾਂ ਨੇ ਐਕਸੀਡੈਂਟ ਅਪਰੋਚਮੈਂਟ ਕੀਤੀ ਹੋਈ ਹੈ ਇਹ ਇਹਨਾਂ ਦਾ ਇੱਕ ਐਸਕੇਪ ਰੂਟ ਬਣਿਆ ਹੋਇਆ ਸੀ ਤੇ ਇਹਨੂੰ ਐਸਕੇਪ ਰੂਟ ਜਿਹੜਾ ਯੂਜ਼ ਕਰਕੇ ਇੱਥੋਂ ਭੱਜਣ ਵਿੱਚ ਸਫਲ ਹੋ ਜਾਂਦੇ ਸਨ ਇਹ ਡਿਮੋਲੀਸ਼ਨ ਦੇ ਨਾਲ ਪੁਲਿਸ ਨੂੰ ਕਾਫੀ ਮਦਦ ਮਿਲੇਗੀ ਅਤੇ ਅੱਗੇ ਜਿਹੜੀ ਹੈ ਰਿਕਵਰੀਜ਼ ਹੈ ਬੈਟਰ ਤਰੀਕੇ ਨਾਲ ਕੀਤਾ ਜਾ ਸਕਦੀਆਂ ਹਨ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਉਪਰਾਲਾ ਹੈ ਯੁੱਧ ਨਸ਼ੇ ਅਵਿਰਧ ਪੁਲਸ ਵੱਧ ਚੜ ਕੇ ਉਸ ਵਿੱਚ ਆਪਣੀਆਂ ਯੋਗਦਾਨ ਪਾ ਰਹੀ ਹੈ ਤੇ ਅੱਗੇ ਵੀ ਪਾਉਂਦੀ ਰਹੇਗੀ ਤੇ ਨਸ਼ੇ ਨੂੰ ਠੱਲ ਪਾਈਗੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਜਗ੍ਹਾ ਆਈਡੈਂਟੀਫਾਈ ਕੀਤੀ ਗਈ ਸੀ ਜਿਸ ਦੇ ਵਿੱਚ ਕਿ ਪੰਚਾਇਤੀ ਜਗ੍ਹਾ ਦੇ ਉੱਤੇ ਇਨਕ੍ਰੋਚਮੈਂਟ ਹੋਈ ਸੀ ਜਿਸ ਦੇ ਤਹਿਤ ਚੱਲਦੇ ਹੋਏ ਇਹਨਾਂ ਨੇ ਪੰਚਾਇਤ ਦੇ ਮਤਾ ਪਾ ਕੇ ਮਾਨਯੋਗ ਬीडीपी ਸਾਹਿਬ ਨੂੰ ਭੇਜਿਆ ਸੀਗਾ ਜਿਸ ਦੇ ਤਹਿਤ ਇਹਨਾਂ ਨੂੰ ਕੁਝ ਨੋਟਿਸ ਜਿਹੜੇ ਸੀਗੇ ਉਹ ਜਾਰੀ ਕੀਤੇ ਗਏ ਸੀ ਨੋਟਿਸ ਜਾਰੀ ਕਰਨ ਤੋਂ ਬਾਅਦ ਇਹਨਾਂ ਨੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਇਹ ਜਿਹੜੀ ਪ੍ਰਾਪਰਟੀ ਬਾਅਦ ਪੜਤਾਲ ਦੇ ਵਿੱਚ ਪਤਾ ਲੱਗਿਆ ਇਹ ਪ੍ਰਾਪਰਟੀ ਇੱਕ ਹਰਦੀਪ ਸਿੰਘ ਅਲਸ ਦੀਪਾ ਨਾਮ ਦੇ ਲੜਕੇ ਦੀ ਹੈ ਜਿਹੜਾ ਜਿਹਦੇ ਖਿਲਾਫ 9 ਐਨਡੀਪੀਐਸ ਦੇ ਅਲੱਗ-ਅਲੱਗ ਮੁਕਦਮੇ ਦਰਜ ਹਨ ਇਸ ਦੇ ਫਾਦਰ ਸਰਬਜੀਤ ਸਿੰਘ ਉਹਨਾਂ 'ਤੇ ਵੀ ਐਨਡੀਪੀਐਸ ਦੇ ਮੁਕਦਮੇ ਦਰਜ ਹਨ ਇਸ ਤੋਂ ਇਲਾਵਾ ਇਹਨਾਂ ਦਾ ਬ੍ਰਦਰ ਜਿਹੜਾ ਹੈ ਉਸ 'ਤੇ ਵੀ ਐਨਡੀਪੀਐਸ ਦਾ ਮੁਕਦਮਾ ਦਰਜ ਹੈ ਇਹ ਜਿਹੜੇ ਸਾਰੀ ਫੈਮਿਲੀ ਜਿਹੜੀ ਹੈ ਡਰੱਗ ਬਿਜ਼ਨਸ ਦੇ ਵਿੱਚ ਇਨਵੋਲਵਡ ਸੀ ਉਸ ਤੋਂ ਬਾਅਦ ਬੀਡੀਪੀਓ ਸਾਹਿਬ ਵੱਲੋਂ ਪੱਤਰ ਨੰਬਰ 99 25425 ਨੂੰ ਸਾਨੂੰ ਪੁਲਿਸ ਨੂੰ ਭੇਜਿਆ ਗਿਆ ਕਿ ਪੁਲਿਸ ਅਸਿਸਟੈਂਸ ਦਿੱਤੀ ਜਾਵੇ ਸਿਕਿਉਰਿਟੀ ਦਿੱਤੀ ਜਾਵੇ ਤਾਂ ਜੋ ਜਿਹੜੀ ਨਾਜਾਇਜ਼ ਉਸਾਰੀ ਹੈ ਉਹਨੂੰ ਜਿਹੜੀ ਹੈ ਡਿਮੋਲਿਸ਼ ਕੀਤਾ ਜਾ ਸਕੇ ਇਸ ਲਈ ਅੱਜ ਅਸੀਂ ਬੀਡੀਪੀਓ ਸਾਹਿਬ ਦੀ ਟੀਮ ਦੇ ਨਾਲ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਐਸਐਚਓ ਸਦਰ ਦੇ ਨਾਲ ਤੇ ਮੈਂ ਇੱਥੇ ਮੌਜੂਦ ਹਾਂ ਜੀ ਬਹੁਤ ਕਿੰਨੇ ਕੇਸਸ ਆ ਡਰਗਸ ਦੇ ਇਨਕੇ ਖਿਲਾਫ ਇਨਕੇ ਖਿਲਾਫ ਜੋ ਮੇਨ ਇਨਕਾ بڑا ਲੜਕਾ ਹੈ ਹਰਦੀਪ ਸਿੰਘ ਅਲੈਸਦਰ ਦਾ ਉਹਦੇ ਖਿਲਾਫ ਜੀ ਨੌ ਪਰਚੇ ਦਰਜ ਹਨ ਇਸ ਤੋਂ ਇਲਾਵਾ ਉਸਦੇ ਫਾਦਰ ਦੇ ਉੱਤੇ ਦੋ ਐਨਡੀਪੀਐਸ ਦੇ ਤੇ ਉਹਦੇ ਬ੍ਰਦਰ ਦੇ ਉੱਤੇ ਵੀ ਦੋ ਐਨਡੀਪੀਐਸ ਦੇ ਪਰਚੇ ਦਰਜ ਹਨ ਸਾਰੀ ਫੈਮਿਲੀ ਡਰਗ ਬਿਜ਼ਨਸ ਦੇ ਵਿੱਚ ਇਨਵੋਲਡ ਹੈ ਮੋਰਓਵਰ ਜਿਹੜਾ ਸਾਡੇ ਪਾਸ ਐਕਸਪੀਰੀਅੰਸ ਹੈ ਇਹ ਜਿਹੜੇ ਇਹਨਾਂ ਨੇ ਐਕਸੀਡੈਂਟ ਅਪਰੋਚਮੈਂਟ ਕੀਤੀ ਹੋਈ ਹੈ ਇਹ ਇਹਨਾਂ ਦਾ ਇੱਕ ਐਸਕੇਪ ਰੂਟ ਬਣਿਆ ਹੋਇਆ ਸੀ ਤੇ ਇਹਨੂੰ ਐਸਕੇਪ ਰੂਟ ਜਿਹੜਾ ਯੂਜ਼ ਕਰਕੇ ਇੱਥੋਂ ਭੱਜਣ ਵਿੱਚ ਸਫਲ ਹੋ ਜਾਂਦੇ ਸਨ ਇਹ ਡਿਮੋਲੀਸ਼ਨ ਦੇ ਨਾਲ ਪੁਲਿਸ ਨੂੰ ਕਾਫੀ ਮਦਦ ਮਿਲੇਗੀ ਅਤੇ ਅੱਗੇ ਜਿਹੜੀ ਹੈ ਰਿਕਵਰੀਜ਼ ਹੈ ਬੈਟਰ ਥਿੰਕ ਦੇ ਨਾਲ ਕੀਤਾ ਜਾ ਸਕਦੀਆਂ ਹਨ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਉਪਰਾਲਾ ਹੈ ਯੁੱਧ ਨਸ਼ਾ ਵਿਰੁੱਧ ਪੁਲਿਸ ਵੱਧ ਚੜ ਕੇ ਉਸ ਵਿੱਚ ਆਪਣੀਆਂ ਯੋਗਦਾਨ ਪਾ ਰਹੀ ਹੈ ਤੇ ਅੱਗੇ ਵੀ ਪਾਉਂਦੀ ਰਹੇਗੀ ਤੇ ਨਸ਼ੇ ਨੂੰ ਠੱਲ ਪਾਏਗੀ